ਦੋਸਤੋ, ਵੀਹ ਚੌਵੀ ਵਿੱਚ ਪੂਰਾ permanent residents admitted in twenty twenty-four by immigration category and gender ਆ ਗਿਆ ਸੀ ਤੇ ਉਹਦੇ ਵਿੱਚ ਇਕਨੋਮਿਕ ਪਾਇਲਟ ਵਿੱਚ ਸਾਫ਼ ਲਿਖਿਆ ਹੋਇਆ ਕਿ ਐਡਮਿਸ਼ਨ ਰੇਂਜਸ ਪੈਂਹਠ ਸੌ ਤੇ ਉਹਦੀ ਉੱਪਰਲੀ ਰੇਂਜ ਲਿਖੀ ਹੈ ਚੌਦਾਂ ਹਜ਼ਾਰ ਪੰਜ ਸੌ ਕੈਨੇਡਾ ਦੀ ਵੈਬਸਾਈਟ ਤੇ। ਉਹਦੇ ਵਿੱਚ ਪਾਇਲਟ ਪ੍ਰੋਗਰਾਮ 'ਚ economic pilots, caregiver, agri food pilot, rural and northern immigration pilot, economic mobility pathway ਇਹ ਦਿੱਤਾ ਹੋਇਆ। ਫੀਮੇਲ ਦਾ ਲਿਖਿਆ ਹੈ ਛਿਆਹਠ ਸੌ ਪੈਂਤੀ ਤੇ ਮੇਲ ਦਾ ਲਿਖਿਆ ਹੈ ਸਤਵੰਜਾ ਸੌ ਨੱਬੇ ਤੇ ਟੋਟਲ ਬਾਰਾਂ ਹਜ਼ਾਰ ਚਾਰ ਸੌ ਪੱਚੀ ਵੀਹ ਚੌਵੀ ਦੀ ਦਿੱਤੀ ਹੋਈ ਹੈ ਇਹਨਾਂ ਨੇ ਇਸ ਜਗ੍ਹਾ ਦੇ ਉੱਤੇ। ਤਾਂ ਵੀਹ ਚੌਵੀ ਤੋਂ ਵੀਹ ਛੱਬੀ ਦਾ ਜਿਹੜਾ ਪਲਾਨ ਹੈ, ਉਹ ਤੁਹਾਨੂੰ ਕੈਨੇਡਾ ਦੀ ਵੈਬਸਾਈਟ ਤੇ ਮਿਲ ਜਾਏਗਾ ਕਿ ਕਿੰਨੇ ਕੇਅਰ ਗਿਵਰ ਪੱਕੇ ਕਰਨੇ ਹੈ ਉਸ ਇਰਾ ਦੇ ਵਿੱਚ, ਕਿਉਂਕਿ ਉਹਨਾਂ ਨੇ ਬਾਕੀ ਵੀ ਜਿਹੜੇ ਫੈਡਰਲ ਇਕਨੋਮਿਕ ਹੈ, ਫੈਡਰਲ ਇਕਨੋਮਿਕ ਪਬਲਿਕ ਪਾਲਿਸੀ ਹੈ, ਫੈਡਰਲ ਇਕਨੋਮਿਕ ਬਿਜ਼ਨਸ ਹੈ, ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਹੈ, ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਹੈ, ਕਿਊਬਿਕ ਸਕਿਲਡ ਹੈ, ਇਹ ਸਾਰਿਆਂ ਦੀ ਡਿਟੇਲ ਦਿੱਤੀ ਹੋਈ ਹੈ। ਪੂਰਾ ਦਿੱਤਾ ਹੋਇਆ ਵੀ ਕਿੰਨੇ ਉਸ ਸਾਲ ਪੱਕੇ ਕਰਨੇ ਕੋਟਾ ਸਿਸਟਮ ਦੇ ਹਿਸਾਬ ਨਾਲ। ਅਗਰ ਤੁਸੀਂ ਕੇਅਰ ਗਿਵਰ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਸਾਈਟ ਦੱਸ ਦਿੰਦਾ, W W W dot canada dot C A immigration refugee citizenship oblique corporate oblique publication manuals oblique annual report parliament immigration ਵੀਹ ਪੱਚੀ H T M L annex। ਇਹ ਐਨੈਕਸਰ ਖੋਲ ਕੇ ਤੁਸੀਂ ਦੇਖ ਸਕਦੇ ਹੋ ਕਿੰਨੇ ਪੱਕੇ ਕਰਨੇ ਆ ਤੇ ਕਿੰਨੇ ਬਾਕੀ ਬੈਕਲੌਗ ਪਿਆ ਹੈ, ਉਹ ਤੁਹਾਨੂੰ ਅੰਦਾਜ਼ਾ ਹੋ ਜਾਏਗਾ। ਧੰਨਵਾਦ, thank you.